ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਤ ਸਧਨਾ ਜੀ, ਜਿਨ੍ਹਾਂ ਦੀ ਪ੍ਰੇਮਾ ਭਗਤੀ ਨੂੰ ਵੇਖ ਕੇ ਪਰਮੇਸ਼ਰ ਵੱਲੋਂ ਇੰਨਾ ਭਗਤ ਸਧਨਾ ਜੀ ਨੂੰ ਸਤਿਕਾਰ ਦਿੱਤਾ ਗਿਆ ਕਿ ਭਗਤ ਸਧਨਾ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਪਾਵਨ ਅੰਗ 1106 ਤੇ ਇੱਕ ਹੋਰ ਪੰਕਤੀ ਆਉਂਦੀ ਹੈ, ਜਿਸ ਦੇ ਵਿੱਚ ਭਗਤ ਸਧਨਾ ਜੀ ਦਾ ਜ਼ਿਕਰ ਹੈ। ਨਾਮਦੇਵ ਕਬੀਰ ਤ੍ਰਿਲੋਚਨ ਸਧਨਾ ਸੈਨ ਤਰੇ, ਕਿ ਪਰਮੇਸ਼ਰ ਦਾ ਨਾਮ ਜਪਦਿਆਂ ਇਹ ਤਰ ਗਏ ਹਨ, ਇਹਨਾਂ ਦਾ ਜਨਮ ਸਫਲ ਹੋ ਗਿਆ। ਭਗਤ ਸਧਨਾ ਜੀ ਜੋ ਕਿ ਕਸਾਈ ਦਾ ਕੰਮ ਕਰਦੇ ਸਨ, ਉਹ ਕਸਾਈ ਤੋਂ ਪਰਮੇਸ਼ਰ ਦੇ ਭਗਤ ਕਿਸ ਤਰ੍ਹਾਂ ਬਣੇ ਤੇ ਕਿਹੜੀ ਗੱਲ ਕਰਕੇ ਭਗਤ ਸਧਨਾ ਜੀ ਦੇ ਦੋਵੇਂ ਹੱਥ ਵੱਢਣ ਦੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ, ਕਿਉਂ ਦੋਵੇਂ ਹੱਥ ਵੱਢੇ ਗਏ, ਇੱਕ ਔਰਤ ਨੇ ਕੀ ਚਲਿੱਤਰ ਕੀਤਾ ਕਿ ਭਗਤ ਸਧਨਾ ਜੀ ਨੂੰ ਸਜ਼ਾ ਮਿਲੀ ਹੈ। ਆਓ ਇਸ ਸਾਖੀ ਵਿੱਚ ਸਰਵਣ ਕਰੀਏ। ਭਗਤ ਸਧਨਾ ਜੀ ਜੋ ਕਿ ਪਰਮੇਸ਼ਰ ਦਾ ਨਾਮ ਜਪਦੇ ਨੇ, ਜਗਨਨਾਥ ਦੀ ਯਾਤਰਾ ਕਰਨ ਵਾਸਤੇ ਜਾ ਰਹੇ ਨੇ। ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਸ਼ਾਮ ਦਾ ਸਮਾਂ ਜਦੋਂ ਹੋ ਚੁੱਕਾ ਹੈ, ਸਫ਼ਰ ਅਜੇ ਲੰਮਾ ਹੈ, ਤਾਂ ਭਗਤ ਸਧਨੇ ਜੀ ਨੇ ਸੋਚਿਆ ਕਿ ਜੋ ਸਾਹਮਣੇ ਨਗਰ ਦਿਸ ਰਿਹਾ ਹੈ, ਰਾਤ ਇਸ ਨਗਰ ਵਿੱਚ ਗੁਜ਼ਾਰਨੀ ਚਾਹੀਦੀ ਹੈ। ਇੱਥੇ ਰਾਤ ਰੁਕਾਂਗਾ, ਵਿਸ਼ਰਾਮ ਕਰਾਂਗਾ ਤੇ ਫਿਰ ਦਿਨ ਦੇ ਚੜ੍ਹਾਅ ਦੇ ਨਾਲ ਕੱਲ੍ਹ ਨੂੰ ਮੈਂ ਤੁਰ ਪਵਾਂਗਾ, ਅੱਗੇ ਜਾ ਕਰਕੇ ਆਪਣੀ ਯਾਤਰਾ ਪੂਰੀ ਕਰਾਂਗਾ। ਇਹ ਗੱਲਾਂ ਸੋਚ ਕੇ ਭਗਤ ਸਧਨਾ ਜੀ ਉਸ ਨਗਰ ਦੇ ਵੱਲ ਮੁੜਦੇ ਨੇ। ਨਗਰ ਦੇ ਵਿੱਚ ਗਏ। ਨਗਰ 'ਚ ਜਾ ਕਰਕੇ ਇੱਕ ਗ੍ਰਸਤੀ ਬੰਦੇ ਦਾ ਦਰਵਾਜ਼ਾ ਜਾ ਖੜਕਾਇਆ। ਜਦੋਂ ਦਰਵਾਜ਼ਾ ਖੜਕਾਇਆ, ਘਰ ਦਾ ਮਾਲਕ ਆਇਆ। ਉਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਪੁੱਛਿਆ, ਭਾਈ ਤੁਸੀਂ ਕੌਣ ਜੇ? ਤਾਂ ਭਗਤ ਸਧਨਾ ਜੀ ਆਖਣ ਲੱਗੇ, ਮੈਂ ਇੱਕ ਯਾਤਰੀ ਹਾਂ, ਮੈਂ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਜਾ ਰਿਹਾ ਸਾਂ, ਰਾਤ ਪੈ ਗਈ ਹੈ, ਰਾਤ ਰਹਿਣ ਵਾਸਤੇ ਜਗ੍ਹਾ ਚਾਹੀਦੀ ਹੈ। ਤਾਂ ਉਸ ਵੇਲੇ ਉਹ ਮਾਲਕ ਜੋ ਕਿ ਬਹੁਤ ਚੰਗੇ ਸੁਭਾਅ ਦਾ ਸੀ, ਉਸ ਨੇ ਭਗਤ ਸਧਨੇ ਜੀ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਘਰ ਦੇ ਅੰਦਰ ਦਾਖਲ ਕੀਤਾ ਹੈ। ਭਗਤ ਸਧਨਾ ਜੀ ਦੀ ਬੜੀ ਖਾਤਰ ਕੀਤੀ ਹੈ, ਪ੍ਰਸਾਦਾ ਛਕਾਇਆ ਹੈ, ਜਗ੍ਹਾ ਦਿੱਤੀ ਹੈ, ਸੌਣ ਵਾਸਤੇ ਮੰਜਾ ਬਿਸਤਰ ਸਾਰੇ ਪ੍ਰਬੰਧ ਕੀਤੇ ਹਨ। ਜਿੱਥੇ ਉਸ ਮਾਲਕ ਨੇ ਭਗਤ ਸਧਨਾ ਦੇ ਵਾਸਤੇ ਪ੍ਰਬੰਧ ਕੀਤੇ, ਭਗਤ ਜੀ ਉੱਥੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਂਦੇ ਹੋਏ ਲੇਟ ਗਏ ਨੇ। ਪਰ ਜਿੱਥੇ ਉਹ ਮਾਲਕ ਚੰਗੇ ਸੁਭਾਅ ਵਾਲਾ ਸੀ, ਉਸ ਦੀ ਜੋ ਘਰ ਵਾਲੀ ਸੀ, ਪਤਨੀ ਸੀ, ਉਹ ਕਾਮ ਦੇ ਅਧੀਨ ਸੀ। ਉਸ ਨੇ ਭਗਤ ਸਧਨੇ ਨੂੰ ਜਦੋਂ ਆਪਣੇ ਘਰ ਆਉਂਦਿਆਂ ਵੇਖਿਆ ਸੀ, ਉਦੋਂ ਹੀ ਭਗਤ ਜੀ ਦਾ ਸੁੰਦਰ ਸਰੂਪ ਵੇਖ ਕੇ ਭਗਤ ਜੀ ਦੇ ਉੱਤੇ ਮੋਹਿਤ ਹੋ ਗਈ ਸੀ, ਬੇਈਮਾਨ ਹੋ ਗਈ ਸੀ। ਉਹ ਇਸ ਗੱਲ ਦੀ ਤਾੜਨਾ ਦੇ ਵਿੱਚ ਸੀ ਕਿ ਕਦੋਂ ਮੈਨੂੰ ਸਮਾਂ ਮਿਲੇ, ਮੇਰਾ ਪਤੀ ਸੌਂ ਜਾਵੇ ਤੇ ਮੈਂ ਇਸ ਨੌਜਵਾਨ ਦੇ ਕੋਲ ਜਾ ਕੇ ਆਪਣੀ ਕਾਮ ਵਾਸਨਾ ਪੂਰੀ ਕਰਾਂ। ਅੱਧੀ ਰਾਤ ਦਾ ਸਮਾਂ ਹੋਇਆ, ਉਸ ਨੇ ਵੇਖਿਆ ਕਿ ਮੇਰਾ ਪਤੀ ਸੁੱਤਾ ਹੋਇਆ ਹੈ। ਹੁਣ ਉਹ ਔਰਤ ਜਿੱਥੇ ਭਗਤ ਸਧਨਾ ਜੀ ਸੁੱਤਾ ਹੋਇਆ ਸੀ, ਉੱਥੇ ਆ ਗਈ ਹੈ। ਅਨੇਕ ਤਰ੍ਹਾਂ ਦੇ ਉਹ ਸ਼ਿੰਗਾਰ ਕਰਕੇ ਆਈ ਹੈ, ਕਈ ਤਰ੍ਹਾਂ ਦੇ ਹਾਵ ਭਾਵ ਕਰਕੇ ਉਸ ਨੇ ਭਗਤ ਜੀ ਦੇ ਸਾਹਮਣੇ ਆਪਣੀ ਕਾਮ ਵਾਸਨਾ ਜ਼ਾਹਰ ਕੀਤੀ। ਤਾਂ ਭਗਤ ਸਧਨਾ ਜੀ ਜੋ ਇਹਨਾਂ ਗੱਲਾਂ ਤੇ ਕਾਬੂ ਪਾ ਚੁੱਕੇ ਸਨ, ਉਹ ਉਸ ਔਰਤ ਦੇ ਮੋਹ ਦੇ ਵਿੱਚ ਫਸੇ ਨਹੀਂ। ਇਸ ਕਰਕੇ ਭਗਤ ਸਧਨਾ ਜੀ ਨੇ ਆਪਣਾ ਸਿਰ ਝੁਕਾ ਕੇ, ਹੱਥ ਜੋੜ ਕੇ ਬੜੀ ਹੀ ਅਧੀਨਗੀ ਦੇ ਨਾਲ ਬੇਨਤੀ ਕੀਤੀ ਹੈ। ਆਖਣ ਲੱਗੇ, ਭੈਣ ਜੀ, ਮੈਂ ਤੁਹਾਨੂੰ ਆਪਣੀ ਧਰਮ ਦੀ ਭੈਣ ਮੰਨਦਾ, ਕਿਉਂਕਿ ਤੁਹਾਡੇ ਪਤੀ ਨੇ ਮੈਨੂੰ ਪਰਮੇਸ਼ਰ ਦਾ ਭਗਤ ਜਾਣ ਕੇ ਆਪਣੇ ਘਰ ਦੇ ਵਿੱਚ ਜਗ੍ਹਾ ਦਿੱਤੀ ਹੈ। ਇਸ ਕਰਕੇ ਇਹ ਭੈੜਾ ਕਰਮ ਮੇਰੇ ਨਾਲ ਨਾ ਕਰੋ ਅਤੇ ਮੈਂ ਸਵੇਰੇ ਇੱਥੋਂ ਚਲਿਆ ਜਾਣਾ ਹੈ। ਤੁਸੀਂ ਸਤਿਕਾਰਯੋਗ ਜੇ, ਆਪਣੇ ਚਰਨਾਂ ਦੀ ਪਵਿੱਤਰ ਧੂੜੀ ਮੈਨੂੰ ਦਿਓ, ਕਿਉਂਕਿ ਭੈਣਾਂ ਦਾ ਸਤਿਕਾਰ ਕਰਨਾ ਬਣਦਾ ਹੈ। ਉਹਨਾਂ ਦੇ ਨਾਲ ਇਹ ਮੰਦ ਕਰਮ ਕਰਕੇ ਪਾਪ ਨਹੀਂ ਕਮਾਇਆ ਜਾਂਦਾ। ਇੱਕ ਵਾਰ ਨਹੀਂ, ਲੱਖਾਂ ਵਾਰ ਮੈਂ ਤੁਹਾਨੂੰ ਨਮਸਕਾਰਾਂ ਕਰਦਾ, ਪਰ ਇਹ ਭੈੜਾ ਕਰਮ ਮੈਂ ਨਹੀਂ ਕਰ ਸਕਦਾ। ਉਸ ਵੇਲੇ ਉਹ ਇਸਤਰੀ ਦੇ ਕਾਮ ਜੋ ਸੀ ਉਹ ਅਧੀਨ ਹੋਇਆ ਸੀ। ਉਹ ਕੁਝ ਸੋਚ ਵਿਚਾਰ ਨਹੀਂ ਰਹੀ। ਉਸਨੇ ਇਹ ਸੋਚਿਆ ਕਿ ਸ਼ਾਇਦ ਅੰਦਰ ਮੇਰਾ ਪਤੀ ਸੁੱਤਾ ਹੋਇਆ ਹੈ, ਇਹ ਨੌਜਵਾਨ ਇਸ ਗੱਲ ਤੋਂ ਡਰਦਾ ਹੋਵੇਗਾ ਕਿ ਜੇਕਰ ਮੇਰਾ ਪਤੀ ਉੱਠ ਗਿਆ ਤਾਂ ਕੋਈ ਨੁਕਸਾਨ ਕਰ ਦੇਵੇਗਾ। ਇਹ ਔਰਤ ਭਗਤ ਸਧਨਾ ਜੀ ਦੇ ਕੋਲੋਂ ਗਈ ਹੈ, ਇੱਕ ਤਲਵਾਰ ਇਸ ਨੇ ਕੱਢੀ ਹੈ, ਅੰਦਰ ਜਾ ਕੇ ਆਪਣੇ ਪਤੀ ਦੇ ਸੁੱਤੇ ਪਏ ਦੇ ਇੰਨੇ ਜ਼ੋਰ ਦੇ ਨਾਲ ਤਲਵਾਰ ਦਾ ਵਾਰ ਕੀਤਾ ਹੈ ਕਿ ਆਪਣੇ ਪਤੀ ਦਾ ਸਿਰ ਧੜ ਦੇ ਨਾਲੋਂ ਵੱਖ ਕਰ ਦਿੱਤਾ ਹੈ। ਜਦੋਂ ਇਸ ਔਰਤ ਨੇ ਆਪਣੇ ਪਤੀ ਨੂੰ ਮਾਰ ਦਿੱਤਾ, ਭਗਤ ਸਧਨਾ ਜੀ ਦੇ ਕੋਲ ਉਸ ਦਾ ਕੱਟਿਆ ਹੋਇਆ ਸਿਰ ਲੈ ਕੇ ਆ ਗਈ ਹੈ। ਆਖਣ ਲੱਗੀ, ਹੇ ਪਿਆਰੇ, ਜਿਸ ਦਾ ਤੈਨੂੰ ਡਰ ਸੀ, ਜਿਸ ਦੇ ਨਾਲ ਤੂੰ ਮੇਰੇ ਨਾਲ ਪ੍ਰੇਮ ਨਹੀਂ ਸੀ ਕਰਦਾ, ਮੇਰੇ ਨਾਲ ਸੰਬੰਧ ਨਹੀਂ ਸੀ ਬਣਾ ਰਿਹਾ, ਵੇਖ ਉਹ ਵੀ ਡਰ ਦੂਰ ਹੋ ਗਿਆ। ਮੈਂ ਆਪਣੇ ਪਤੀ ਨੂੰ ਮਾਰ ਦਿੱਤਾ ਤੇ ਸਬੂਤ ਵਜੋਂ ਆ ਵੇਖ ਉਸ ਦਾ ਸਿਰ ਵੱਢ ਕੇ ਮੈਂ ਤੇਰੇ ਸਾਹਮਣੇ ਲੈ ਆਈ ਹਾਂ। ਹੁਣ ਸਾਨੂੰ ਕੋਈ ਤੰਗ ਨਹੀਂ ਕਰੇਗਾ। ਤੂੰ ਮੇਰੇ ਗਲ ਦਾ ਹਾਰ ਬਣ ਜਾ ਤੇ ਪ੍ਰੇਮ ਦਾ ਸੁੱਖ ਨਾਲੇ ਮੈਨੂੰ ਦੇ ਤੇ ਮੇਰੇ ਕੋਲੋਂ ਪ੍ਰਾਪਤ ਕਰ। ਹੁਣ ਤੇਰੇ ਤੇ ਮੇਰੇ ਪ੍ਰੇਮ ਦੇ ਵਿੱਚ ਰੋਕਣ ਵਾਲਾ ਕੋਈ ਨਹੀਂ। ਸਵੇਰੇ ਤੂੰ ਚਲਿਆ ਜਾਈਂ, ਬਾਕੀ ਮੈਂ ਸਾਂਭ ਲਵਾਂਗੀ। ਹੁਣ ਮੈਂ ਤੇਰੀ ਹਾਂ ਤੇ ਤੂੰ ਮੇਰਾ ਬਣ ਜਾ, ਇੱਥੇ ਰਹਿ। ਤਾਂ ਆਖਣ ਲੱਗੀ, ਤੂੰ ਇੱਦਾਂ ਸਮਝ ਇਹ ਘਰ-ਬਾਰ ਸਾਰਾ ਤੇਰਾ ਹੀ ਹੈ, ਮੈਂ ਹੁਣ ਤੇਰੀ ਦਾਸੀ ਹਾਂ, ਜੋ ਤੂੰ ਚਾਹਵੇਂ ਉਹ ਮੇਰੇ ਨਾਲ ਵਿਵਹਾਰ ਕਰ ਸਕਦਾ ਹੈ।
ਭਗਤ ਸਧਨਾ ਜੀ ਨੇ ਉਸ ਇਸਤਰੀ ਦੀਆਂ ਜਦੋਂ ਇੱਦਾਂ ਦੀਆਂ ਗੱਲਾਂ ਸੁਣੀਆਂ, ਉਸ ਦੇ ਹੱਥ ਦੇ ਵਿੱਚ ਉਸ ਦੇ ਪਤੀ ਦਾ ਵੱਢਿਆ ਹੋਇਆ ਸਿਰ ਵੇਖਿਆ ਤੇ ਭਗਤ ਸਧਨਾ ਜੀ ਕੰਬ ਉੱਠੇ ਨੇ। ਤਾਂ ਭਗਤ ਜੀ ਨੂੰ ਉਸ ਇਸਤਰੀ ਦੇ ਨਾਲ ਪ੍ਰੇਮ ਕੀ ਹੋਣਾ ਸੀ, ਬੜੀ ਨਫ਼ਰਤ ਹੋਈ ਹੈ। ਉਸ ਵੇਲੇ ਭਗਤ ਸਧਨੇ ਜੀ ਨੇ ਉਸ ਦੇ ਨਾਲ ਕੋਈ ਗੱਲ ਨਾ ਕੀਤੀ। ਔਰਤ ਬੜੇ ਹੀ ਹਾਵ ਭਾਵ ਕਰਕੇ ਭਗਤ ਸਧਨਾ ਜੀ ਦੇ ਅੱਗੇ ਪਿੱਛੇ ਹੋ ਰਹੀ ਹੈ, ਪਰ ਭਗਤ ਸਧਨਾ ਜੀ ਨੇ ਉਸ ਨੂੰ ਭੈੜੀ ਨਿਗਾਹ ਦੇ ਨਾਲ ਬਿਲਕੁਲ ਨਾ ਵੇਖਿਆ। ਹੁਣ ਉਹ ਪਾਪਣ ਇਸਤਰੀ ਨੇ ਵੇਖਿਆ ਕਿ ਇਹ ਮੇਰੇ ਮੋਹ ਦੇ ਵੱਸ ਦੇ ਵਿੱਚ ਨਹੀਂ ਆ ਰਿਹਾ। ਉਸ ਨੇ ਬੜੀ ਭੈੜੀ ਸੋਚ ਸੋਚੀ, ਆਖਣ ਲੱਗੀ ਕਿ ਜੇ ਇਸ ਨੇ ਮੈਨੂੰ ਕਾਮ ਦਾ ਸੁੱਖ ਨਹੀਂ ਦਿੱਤਾ ਤੇ ਮੈਂ ਵੀ ਇਸ ਨੂੰ ਸੁਖੀ ਨਹੀਂ ਰਹਿਣ ਦਿਆਂਗੀ, ਇਹ ਸੁਖੀ ਨਹੀਂ ਰਹੇਗਾ। ਉਸ ਔਰਤ ਨੇ ਹੁਣ ਆਪਣੇ ਘਰ ਦਾ ਬੂਹਾ ਖੋਲ੍ਹਿਆ, ਦਰਵਾਜ਼ੇ ਦੇ ਵਿੱਚ ਜਾ ਕੇ ਬੜੀ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਰੋਣ ਲੱਗ ਪਈ ਹੈ, ਪਿੱਟਣ ਲੱਗ ਪਈ ਹੈ। ਰਾਤ ਦਾ ਸਮਾਂ ਸੀ, ਜਦੋਂ ਲਾਗੇ ਲਾਗੇ ਨੇੜੇ ਰਹਿਣ ਵਾਲੇ ਲੋਕਾਂ ਨੇ ਆਵਾਜ਼ ਸੁਣੀ ਤਾਂ ਬੜੀ ਭੀੜ ਇਕੱਠੀ ਹੋ ਗਈ। ਆਂਢੀ ਗੁਆਂਢੀ ਸਾਰੇ ਆ ਗਏ। ਤਾਂ ਇਹ ਪਾਪਣ ਇਸਤਰੀ ਨੇ ਆਖਿਆ ਕਿ ਅੰਦਰ ਸਾਡੇ ਘਰ ਕੋਈ ਮੁਸਾਫਰ ਆਇਆ ਹੈ, ਅਸੀਂ ਤੇ ਇਸ ਨੂੰ ਰਾਤ ਸੌਣ ਵਾਸਤੇ ਜਗ੍ਹਾ ਦਿੱਤੀ ਸੀ, ਪਰ ਇਸ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ, ਕਿਉਂਕਿ ਇਹ ਮੇਰੇ ਪਤੀ ਨੂੰ ਮਾਰ ਕੇ ਮੇਰੇ ਧਰਮ ਨੂੰ ਨਾਸ਼ ਕਰਨਾ ਚਾਹੁੰਦਾ ਸੀ। ਇਹ ਮੇਰੇ ਨਾਲ ਜ਼ਬਰਦਸਤੀ ਸੰਬੰਧ ਬਣਾਉਣਾ ਚਾਹੁੰਦਾ ਸੀ। ਜਦੋਂ ਲੋਕਾਂ ਨੇ ਅੰਦਰ ਆ ਕੇ ਭਗਤ ਸਧਨੇ ਦੇ ਕੋਲੋਂ ਪੁੱਛਿਆ ਕਿ ਇਹ ਜੋ ਔਰਤ ਆਖ ਰਹੀ ਹੈ, ਇਹ ਸੱਚ ਹੈ? ਤਾਂ ਭਗਤ ਸਧਨਾ ਜੀ ਨੇ ਫੇਰ ਕੋਈ ਜਵਾਬ ਨਾ ਦਿੱਤਾ, ਪਰਮੇਸ਼ਰ ਦਾ ਨਾਮ ਹੀ ਜਪਦੇ ਰਹੇ। ਜਿਸ ਕਰਕੇ ਲੋਕਾਂ ਨੇ ਸਮਝਿਆ ਕਿ ਇਹ ਕੁਝ ਬੋਲਦਾ ਨਹੀਂ, ਇਹ ਪੱਕਾ ਹੀ ਦੋਸ਼ੀ ਹੋਵੇਗਾ, ਇਹ ਔਰਤ ਸੱਚ ਬੋਲ ਰਹੀ ਹੈ। ਉਹਨਾਂ ਲੋਕਾਂ ਨੇ ਭਗਤ ਸਧਨੇ ਜੀ ਦੀਆਂ ਬਾਹਾਂ ਬੰਨ੍ਹੀਆਂ। ਦਿਨ ਚੜ੍ਹਦੇ ਨੂੰ ਸਧਨੇ ਨੂੰ ਕਚਹਿਰੀ ਦੇ ਵਿੱਚ ਪੇਸ਼ ਕਰ ਦਿੱਤਾ। ਅੱਗੇ ਵੀ ਭਗਤ ਸਧਨੇ ਜੀ ਦੇ ਜੋ ਦੁਸ਼ਮਣ ਸਨ, ਉਹ ਰਾਜੇ ਦੇ ਕੋਲ ਫਰਿਆਦੀ ਹੁੰਦੇ ਸਨ ਕਿ ਇਹ ਮੁਸਲਮਾਨ ਹੈ ਤੇ ਪੂਜਾ ਜੋ ਹੈ ਇਹ ਹਿੰਦੂਆਂ ਵਾਂਗ ਕਰਦਾ ਹੈ, ਸਾਲਗ੍ਰਾਮ ਦੀ ਪੂਜਾ ਕਰਦਾ ਹੈ। ਤੇ ਜੋ ਹਿੰਦੂ ਸਨ, ਉਹ ਵੀ ਫਰਿਆਦੀ ਹੁੰਦੇ ਸਨ ਕਿ ਇਹ ਕਸਾਈ ਹੋ ਕੇ ਸਾਡੀ ਜਦੋਂ ਇਹ ਪੂਜਾ ਕਰਦਾ ਹੈ, ਬੇਇੱਜ਼ਤੀ ਕਰਦਾ ਹੈ ਕਿ ਵੇਖੋ, ਕਸਾਈ ਹੋ ਕੇ ਇਹ ਸਾਲਗ੍ਰਾਮ ਦੀ ਪੂਜਾ ਕਰ ਰਿਹਾ ਹੈ। ਸੋ ਉਹਨਾਂ ਸਾਰਿਆਂ ਨੂੰ ਮੌਕਾ ਮਿਲਿਆ। ਉਹਨਾਂ ਨੇ ਭਗਤ ਜੀ ਬਾਰੇ ਬੜਾ ਮੰਦਾ ਚੰਗਾ ਦੱਸਿਆ। ਉਸ ਔਰਤ ਨੇ ਵੀ ਇੱਦਾਂ ਦੀਆਂ ਗੱਲਾਂ ਜੋੜ ਕੇ ਬਿਆਨ ਦਿੱਤਾ, ਜਿਸ ਤੋਂ ਉਹ ਬਿਲਕੁਲ ਨਿਰਦੋਸ਼, ਪਤੀਬਰਤਾ ਤੇ ਸਤਵੰਤੀ, ਇੱਦਾਂ ਦੇ ਸੁਭਾਅ ਵਾਲੀ ਭਗਤਨੀ ਬਣ ਕੇ ਜੱਗ ਦੇ ਸਾਹਮਣੇ ਜ਼ਾਹਰ ਹੋਈ। ਤਾਂ ਉਸ ਵੇਲੇ ਭਗਤ ਸਧਨਾ ਜੀ ਨੂੰ ਉਸਨੇ ਪੂਰਾ ਬਦਮਾਸ਼ ਤੇ ਖੂਨੀ ਸਾਬਤ ਕਰ ਦਿੱਤਾ। ਇਸ ਦੇ ਬਿਆਨਾਂ ਨੂੰ ਜਦੋਂ ਰਾਜੇ ਨੇ ਸੁਣਿਆ ਤਾਂ ਹੁਣ ਭਗਤ ਸਧਨਾ ਜੀ ਨੂੰ ਪੁੱਛਿਆ, ਦੱਸੋ ਸੱਚ ਕੀ ਹੈ? ਤਾਂ ਭਗਤ ਸਧਨਾ ਜੀ ਫੇਰ ਸਾਰਾ ਕੁਝ ਪਰਮੇਸ਼ਰ ਤੇ ਛੱਡ ਕੇ ਬਾਣੀ ਪੜ੍ਹ ਰਹੇ ਨੇ, ਹੋਰ ਕੁਝ ਨਾ ਬੋਲੇ। ਤਾਂ ਇਸ ਤਰ੍ਹਾਂ ਉਸ ਹਾਕਮ ਨੇ ਸਧਨੇ ਜੀ ਨੂੰ ਦੋਸ਼ੀ ਸਮਝਿਆ, ਅਪਰਾਧੀ ਸਮਝਿਆ, ਖੂਨੀ ਜਾਣ ਕੇ ਸਧਨੇ ਨੂੰ ਜੇਲ੍ਹ ਖਾਨੇ ਵਿੱਚ ਭੇਜ ਦਿੱਤਾ ਹੈ। ਜੇਲ੍ਹ ਖਾਨੇ ਵਿੱਚ ਭੇਜ ਕੇ ਆਖ ਰਹੇ ਹਨ ਲੋਕ ਕਿ ਹੁਣ ਭਗਤ ਸਧਨਾ ਜੀ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਹੈ, ਇਸ ਨੂੰ ਸਵੇਰੇ ਫਾਂਸੀ ਚਾੜ੍ਹ ਦਿੱਤਾ ਜਾਏਗਾ। ਭਗਤ ਸਧਨਾ ਜੀ ਨੇ ਮਨ ਨੂੰ ਗੁਰੂ ਚਰਨਾਂ ਦੇ ਵਿੱਚ ਜੋੜ ਕੇ ਪ੍ਰਾਰਥਨਾ ਕੀਤੀ ਹੈ, ਨਿਰਪ ਕੰਨਿਆ ਕੇ ਕਾਰਨੇ ਇਕ ਭਇਆ ਭੇਖ ਧਾਰੀ, ਕਾਮਾਰਥੀ ਸੁਵਾਰਥੀ ਵਾਕੀ ਪੈਜ ਸਵਾਰੀ। ਇਹ ਪੂਰਨ ਸ਼ਬਦ ਭਗਤ ਜੀ ਨੇ ਉਚਾਰਨ ਕੀਤਾ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਰਜ ਹੈ, ਰਾਗ ਬਿਲਾਵਲ ਵਿੱਚ, ਪਾਵਨ ਅੰਗ 848 ਤੇ 858 ਤੇ। ਸੋ ਸਾਧ ਸੰਗਤ ਜੀਓ, ਜਦੋਂ ਭਗਤ ਜੀ ਪ੍ਰਾਰਥਨਾ ਕਰਦਿਆਂ ਹੋਇਆਂ ਰਾਤ ਬਤੀਤ ਕਰਦੇ ਨੇ, ਤਾਂ ਦਿਨ ਹੁੰਦਿਆਂ ਉਹ ਫਾਂਸੀ ਦੀ ਸਜ਼ਾ ਦੇ ਬਦਲੇ ਭਗਤ ਸਧਨਾ ਜੀ ਨੂੰ ਇਹ ਸਜ਼ਾ ਮਿਲੀ ਕਿ ਇਹਨਾਂ ਦੇ ਦੋਵੇਂ ਹੱਥ ਵੱਢ ਕੇ ਇਹਨਾਂ ਨੂੰ ਛੱਡ ਦਿੱਤਾ ਜਾਵੇ।
ਦੋਵੇਂ ਹੱਥ ਵੱਢੇ ਜਾਣ ਕਰਕੇ ਭਗਤ ਸਧਨੇ ਜੀ ਨੂੰ ਬੜੀ ਭਾਰੀ ਤਕਲੀਫ ਹੋਈ, ਪਰ ਫਿਰ ਵੀ ਪਰਮੇਸ਼ਰ ਦੇ ਭਾਣੇ ਨੂੰ ਮੰਨਦੇ ਹੋਏ ਇਹ ਵੀ ਉਹਨਾਂ ਦੀ ਕਿਰਪਾ ਸਮਝ ਕੇ ਹੀ ਪ੍ਰਸੰਨ ਚਿੱਤ ਰਹੇ ਨੇ। ਹੁਣ ਘਰੋਂ ਤੁਰੇ ਸਨ ਯਾਤਰਾ ਵਾਸਤੇ, ਤਾਂ ਭਗਤ ਜੀ ਨੇ ਜੋ ਵੀ ਰਸਤੇ ਦੇ ਵਿੱਚ ਮੁਸ਼ਕਲਾਂ ਆਈਆਂ, ਭਾਵੇਂ ਹੱਥ ਵੱਢੇ ਗਏ ਨੇ, ਪਰਮੇਸ਼ਰ ਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਆਖਣ ਲੱਗੇ ਹੁਣ ਅੱਗੇ ਯਾਤਰਾ ਵਾਸਤੇ ਚੱਲੀਏ। ਉਸੇ ਤਰ੍ਹਾਂ ਹੀ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਜਾ ਪਹੁੰਚੇ ਨੇ। ਭਗਤ ਸਧਨਾ ਜੀ ਜਿਸ ਵੇਲੇ ਪਹੁੰਚੇ, ਕੁਝ ਵਿਦਵਾਨ ਇਹ ਵੀ ਲਿਖਦੇ ਹਨ ਕਿ ਪਰਮੇਸ਼ਰ ਨੇ ਅੱਗੋਂ ਪਾਲਕੀ ਭੇਜ ਦਿੱਤੀ, ਸੇਵਾਦਾਰ ਭੇਜ ਦਿੱਤੇ ਨੇ ਕਿ ਜਾਓ ਫਲਾਨੀ ਜਗ੍ਹਾ ਤੇ ਮੇਰਾ ਭਗਤ ਹੈ, ਉਸ ਦੇ ਹੱਥ ਵੱਢੇ ਹਨ, ਉਸ ਨੂੰ ਬਿਠਾ ਕੇ ਲਿਆਓ। ਸੋ ਇਤਿਹਾਸ ਬੜਿਆਂ ਵਿਦਵਾਨਾਂ ਦੇ ਹੱਥਾਂ ਦੇ ਵਿੱਚੋਂ ਲੰਘਦਾ ਹੈ। ਕਹਿਣ ਤੋਂ ਭਾਵ ਇਹੋ ਹੀ ਹੈ ਕਿ ਪਰਮੇਸ਼ਰ ਲਾਜ ਰੱਖਦਾ ਹੈ। ਹੁਣ ਭਗਤ ਸਧਨਾ ਜੀ ਨੇ ਜਿਸ ਵੇਲੇ ਪਰਮੇਸ਼ਰ ਦੇ ਦਰ ਤੇ ਜਾ ਕੇ ਅਸ਼ਟਾਂਗ ਬੰਦਨਾ ਕਰਨੀ ਚਾਹੀ, ਲੰਮੇ ਪੈ ਕੇ ਸਿੱਧੇ ਹੱਥ ਜੋੜ ਕਰਕੇ, ਤਾਂ ਭਗਤ ਸਧਨਾ ਜੀ ਪਏ ਧਰਤੀ ਦੇ ਉੱਪਰ ਲੰਮੇ, ਦੋਵੇਂ ਹੱਥ ਉੱਪਰ ਨੂੰ ਕੀਤੇ, ਤਾਂ ਸਾਧ ਸੰਗਤ ਜੀ ਹੁਣ ਉੱਠਣਾ ਸੀ ਹੱਥਾਂ ਦੇ ਆਸਰੇ ਨਾਲ ਹੀ। ਐਸੀ ਕਿਰਪਾ ਹੋਈ ਜਦੋਂ ਉੱਠਣ ਲੱਗੇ ਤੇ ਦੋਵੇਂ ਹੱਥ ਪਹਿਲਾਂ ਵਾਂਗ ਹੀ ਉਸ ਪਰਮੇਸ਼ਰ ਨੇ ਕਿਰਪਾ ਕੀਤੀ, ਉੱਗ ਆਏ, ਨਿਕਲ ਆਏ, ਦਰਦ ਵੀ ਹਟ ਗਿਆ ਤੇ ਸਧਨੇ ਭਗਤ ਨੂੰ ਜਗਨਨਾਥ ਸੁਆਮੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ। ਸਧਨਾ ਉੱਥੇ ਬੜਾ ਪ੍ਰਸੰਨ ਹੋਇਆ, ਕਿਉਂਕਿ ਭੋਗ ਤੇ ਮੋਖ ਦੋਨੋਂ ਹੀ ਪਦਾਰਥ ਸਧਨੇ ਨੂੰ ਪ੍ਰਾਪਤ ਹੋ ਗਏ। ਤਾਂ ਜਿਹੜੇ ਲੋਕ ਆਖਦੇ ਸਨ ਕਿ ਇਹ ਦੋਸ਼ੀ ਹੈ, ਉਹਨਾਂ ਨੇ ਵੀ ਇਹ ਕੌਤਕ ਵੇਖਿਆ ਕਿ ਇਹ ਨਿਰਦੋਸ਼ ਸੀ, ਇਸੇ ਕਰਕੇ ਇਸ ਤੇ ਪਰਮੇਸ਼ਰ ਨੇ ਕਿਰਪਾ ਕੀਤੀ ਹੈ। ਇਸ ਸਰੀਰ ਦੇ ਜੋ ਅੰਗ ਹਨ ਕਦੇ ਦੁਬਾਰਾ ਨਹੀਂ ਆਉਂਦੇ, ਇਹ ਨੌ ਬਰ ਨੌ ਹੋ ਗਿਆ ਹੈ। ਬਾਕੀ ਦੀ ਸਾਰੀ ਉਮਰ ਭਗਤ ਸਧਨੇ ਨੇ ਜਗਨਨਾਥਪੁਰੀ ਦੇ ਵਿੱਚ ਰਹਿ ਕੇ ਭਗਤੀ ਕਰਦਿਆਂ ਬਤੀਤ ਕੀਤੀ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣਾ ਜਨਮ ਸਫਲ ਕਰ ਲਿਆ। ਇਹ ਸਾਖੀ ਸੀ ਭਗਤ ਸਧਨੇ ਜੀ ਦੇ ਹੱਥ ਵੱਢਣ ਦੀ ਕਿ ਕਿਉਂ ਵੱਢੇ ਗਏ। ਸੋ ਸਾਧ ਸੰਗਤ ਜੀਓ, ਛੇਤੀ ਹੀ ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ, ਜਿਸ ਦੇ ਵਿੱਚ ਦੱਸਾਂਗੇ ਕਿ ਭਗਤ ਸਧਨਾ ਜੀ ਇੰਨੀ ਬੰਦਗੀ ਦੇ ਮਾਲਕ ਹੋਣ ਦੇ ਕਰਕੇ ਕਸਾਈ ਦਾ ਕੰਮ ਕਰਦੇ ਕਿਉਂ ਸਨ ਤੇ ਕਿਹੜਾ ਐਸਾ ਜੀਵਨ ਦੇ ਵਿੱਚ ਮੋੜ ਆਇਆ, ਉਹਨਾਂ ਨੇ ਕਸਾਈ ਦਾ ਕੰਮ ਛੱਡ ਦਿੱਤਾ।
ਇਹ ਸਾਖੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਇਸ ਕਰਕੇ ਜਿਨ੍ਹਾਂ ਨੇ ਉਹ ਸਾਖੀ ਸਰਵਣ ਕਰਨੀ ਹੈ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਵੇਖ ਸਕਦੇ ਹੋ। ਸੋ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਇਸੇ ਤਰ੍ਹਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।